ਤਸਵੀਰਾਂ ਤੁਸੀਂ ਦੇਖ ਰਹੇ ਹੋ ਚਰਨ ਗੰਗਾ ਖੱਡ ਦੀਆਂ। ਆਦਰਸ਼ ਸਕੂਲ ਦੇ ਬਿਲਕੁਲ ਬੈਕ ਸਾਈਡ ਤੇ ਜੋ ਆਵਾਜਾਈ ਦੇ ਲਈ ਕਾਜ਼ਵੇ ਬਣਾਇਆ ਹੈ, ਉਹ ਪੂਰੀ ਤਰ੍ਹਾਂ ਜਿਹੜਾ ਹੈ ਪਾਣੀ ਦੇ ਵਿੱਚ ਡੁੱਬ ਗਿਆ ਹੈ, ਕਿਉਂਕਿ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਹੈ ਭਾਰੀ ਬਾਰਿਸ਼ ਜਿੱਥੇ ਪੰਜਾਬ ਵਿੱਚ ਹੋ ਰਹੀ ਹੈ, ਉੱਥੇ ਹੀ ਨਾਲ ਲੱਗਦੇ ਬਿਲਾਸਪੁਰ ਅਤੇ ਊਨਾ ਜ਼ਿਲ੍ਹੇ ਦੇ ਵਿੱਚ ਵੀ ਭਾਰੀ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਾਣੀ ਹੈ ਇਹ ਨੈਣਾ ਦੇਵੀ ਵਾਲੀ ਸਾਈਡ ਜਾਂ ਜਿਹੜਾ ਨੈਣਾ ਦੇਵੀ ਦੇ ਨਾਲ ਜਿਹੜੇ ਲੱਗਦੇ ਪਹਾੜ ਹੈ, ਉਹਨਾਂ ਬਾਰਿਸ਼ ਦਾ ਜਿਹੜਾ ਪਾਣੀ ਆ ਰਿਹਾ ਹੈ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਸਾਹਮਣੇ ਜੇ ਗੱਲ ਕਰੀਏ, ਬਿਲਕੁਲ ਲਾਈਨ ਦੀ ਜਿਹੜੀ ਇਹ ਰੇਲਵੇ ਲਾਈਨ ਦੀ ਪਟੜੀ ਹੈ, ਉਸ ਦੇ ਨਾਲ ਟਕਰਾ ਰਿਹਾ ਹੈ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ROJANA SHRI ANANDPUR SAHIB channel ਤੇ। ਤਸਵੀਰਾਂ ਹਨ ਚਰਨ ਗੰਗਾ ਖੱਡ ਦੀਆਂ। ਇਹ ਕਾਜ਼ਵੇ ਇਸ ਲਈ ਬਣਾਇਆ ਗਿਆ ਕਿਉਂਕਿ ਬਾਰ-ਬਾਰ ਜਿਹੜੇ ਲੋਧੀਪੁਰ ਜਾਂ ਅਗੰਮਪੁਰ ਜਿਹੜਾ ਫਾਟਕ ਹੈ ਜਿਹੜਾ ਲੱਗਦਾ ਹੈ, ਟ੍ਰੇਨਾਂ ਬਹੁਤ ਆਉਂਦੀਆਂ ਹਨ ਅਤੇ ਲੋਕਾਂ ਦਾ ਜਿਹੜਾ ਹੈ ਭਾਰੀ ਗਿਣਤੀ ਦੇ ਵਿੱਚ ਇਸ ਪਾਸੇ ਪਿੰਡ ਲੋਧੀਪੁਰ ਵਾਲੇ ਪਾਸੇ ਜਿਹੜਾ ਹੈ ਆਉਣਾ ਜਾਣਾ ਰਹਿੰਦਾ ਹੈ, ਕਿਉਂਕਿ ਇੱਥੇ ਅੱਧੀ ਦਰਜਨ ਦੇ ਕਰੀਬ ਜਿੱਥੇ ਹੋਸਪਿਟਲ ਹਨ, ਉੱਥੇ ਹੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਹੈ ਅਤੇ ਸਵੇਰ ਅਤੇ ਸ਼ਾਮ ਦੇ ਸਮੇਂ ਜਿਹੜਾ ਹੈ ਭਾਰੀ ਲੋਕਾਂ ਦਾ ਇਸ ਪਾਸੇ ਤੋਂ ਜਿਹੜੇ ਦਰਜਨਾਂ ਹੀ ਪਿੰਡ ਗਰਾ, ਘਨਾਰੂ, ਮਹਿਰੋਲੀ, ਟੰਡੇਸਰ, ਇਸ ਪਾਸੇ ਤੋਂ ਜਿਹੜਾ ਹੈ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਸੋ ਜਿਹੜਾ ਇਹ ਬਾਅਦ ਦੁਪਹਿਰ ਤੋਂ ਹੀ ਜਿਹੜਾ ਕਾਜ਼ਵੇ ਬਣਾਇਆ ਹੋਇਆ ਪੂਰੀ ਤਰ੍ਹਾਂ ਡੁੱਬ ਚੁੱਕਾ ਹੈ। ਦੋਨਾਂ ਪਾਸੇ ਦੀ ਜਿਹੜੀਆਂ ਪ੍ਰੋਸ ਸੜਕਾਂ ਹਨ, ਉਹ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ। ਇਹ ਖੱਡ ਜਿਹੜੀ ਹੈ, ਖੱਡ ਬਿਲਕੁਲ ਕੁਛ ਜਿਹੜੀ ਹੈ ਕਿਲੋ ਡੇਢ ਡੇਢ ਕਿਲੋਮੀਟਰ ਦੀ ਦੂਰੀ ਤੇ ਜਿਹੜੀ ਹੈ ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦੀ ਹੈ। ਸੋ ਸਾਰਾ ਹੀ ਜਿਹੜਾ ਪਾਣੀ, ਚਾਹੇ ਖੱਡ ਮੰਗੇਵਾਲ ਦੀ ਗੱਲ ਕਰ ਲਈਏ, ਚਰਨ ਗੰਗਾ ਖੱਡ ਦੀ ਕਰ ਲਈਏ, ਬਹਿਲੂ ਜਾਂ ਜਿੰਦਵੜੀ, ਜਿਹੜੀਆਂ ਵੀ ਖੱਡਾਂ ਹਨ, ਉਹਨਾਂ ਦਾ ਪਾਣੀ ਅੱਗੇ ਜਿਹੜਾ ਜਾ ਕੇ ਸਤਲੁਜ ਦਰਿਆ ਦੇ ਵਿੱਚ ਮਿਲਦਾ ਹੈ। ਸੋ ਭਾਰੀ ਮਾਤਰਾ ਦੇ ਵਿੱਚ ਇਸ ਸਮੇਂ ਸਤਲੁਜ ਦਰਿਆ ਵੀ ਵਗ ਰਿਹਾ ਹੈ, ਕਿਉਂਕਿ ਤੁਹਾਨੂੰ ਚਾਰ ਕੁ ਵਜੇ ਜਿਹੜੀਆਂ ਸਤਲੁਜ ਦਰਿਆ ਬੁੰਗਾ ਸਾਹਿਬ ਦੇ ਨਜ਼ਦੀਕ ਦੀਆਂ ਵੀ ਤਸਵੀਰਾਂ ਦਿਖਾਈਆਂ ਸੀ, ਕਿਵੇਂ ਜਿਹੜਾ ਹੈ ਪੂਰਾ ਜਿਹੜਾ ਨੱਕੋ ਨੱਕ ਭਰਿਆ ਸਤਲੁਜ ਦਰਿਆ ਆ ਰਿਹਾ ਹੈ। ਸੋ ਦੇਖ ਸਕਦੇ ਹੋ ਕਾਜ਼ਵੇ ਜੋ ਦਰਜਨਾਂ ਪਿੰਡਾਂ ਨੂੰ ਪਿੰਡ ਲੋਧੀਪੁਰ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਜੋੜਦਾ ਹੈ, ਉਹ ਪੂਰੀ ਤਰ੍ਹਾਂ ਚਰਨ ਗੰਗਾ ਖੱਡ ਦੇ ਪਾਣੀ ਦੇ ਵਿੱਚ ਡੁੱਬ ਗਿਆ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ। ਤਸਵੀਰਾਂ ਹਨ ਚਰਨ ਗੰਗਾ ਖੱਡ ਦੀਆਂ। ਭਾਰੀ ਮਾਤਰਾ ਦੇ ਵਿੱਚ ਜੋ ਪਾਣੀ ਆ ਰਿਹਾ ਹੈ, ਉਹ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੜੀ ਤੇਜ਼ ਰਫ਼ਤਾਰ ਦੇ ਵਿੱਚ ਇਸ ਕੌਜ਼ਵੇ ਦੇ ਦੋਨਾਂ ਪਾਸੇ ਤੋਂ ਚੱਲ ਰਿਹਾ ਹੈ ਤੇ ਕੌਜ਼ਵੇ ਦੇ ਨੀ ਥੱਲੇ ਵਾਲੇ ਪਾਸੇ ਤੋਂ ਵੀ, ਅਤੇ ਦੋਨਾਂ ਪਾਸੇ ਜਿਹੜਾ ਹੈ ਭਾਰੀ ਚਾਰ ਤੋਂ ਪੰਜ ਫੁੱਟ ਦੋਨਾਂ ਪਾਸੇ ਪਾਣੀ ਚੱਲਣ ਦੇ ਕਾਰਨ ਇਸ ਕੌਜ਼ਵੇ ਤੋਂ ਆਉਣ ਜਾਣ ਵਾਲਿਆਂ ਲੋਕਾਂ ਦਾ ਜਿਹੜਾ ਹੈ ਬੰਦ ਹੋ ਗਿਆ ਹੈ ਜਾਣਾ ਆਉਣਾ ਜਾਣਾ। ਸੋ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਖੱਡ ਜਿਹੜੀ ਚਰਨ ਗੰਗਾ ਖੱਡ ਪੂਰੀ ਤਰ੍ਹਾਂ ਆਈ ਹੋਈ ਹੈ, ਸੋ ਇਸ ਪਾਸੇ ਨੂੰ ਨਾ ਆਉਣ, ਕਿਉਂਕਿ ਇਸ ਖੱਡ ਦੇ ਵਿੱਚੋਂ ਜਿਹੜਾ ਹੈ ਹੁਣ ਇਸ ਕੌਜ਼ਵੇ ਤੋਂ ਲੰਘਣਾ ਅਸੰਭਵ ਹੈ। ਪਾਣੀ ਦੀ ਜਿਹੜੀ ਆਵਾਜ਼ਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਹੈ ਪਾਣੀ ਇਸ ਸਮੇਂ ਸਤਲੁਜ ਦਰਿਆ ਇਹਦੇ ਸਤਲੁਜ ਦਰਿਆ ਦੇ ਨਜ਼ਦੀਕ ਜੋ ਚਰਨ ਗੰਗਾ ਖੱਡ ਪੈਂਦੀ ਹੈ ਉਸ ਦੇ ਵਿੱਚ ਆ ਰਿਹਾ ਹੈ। ਸੋ ਇਹ ਸਾਰਾ ਹੀ ਪਾਣੀ ਜਿਹੜਾ ਹੈ ਖੱਡਾਂ ਦਾ, ਨੰਗਲ ਤੋਂ ਲੈ ਕੇ ਜਿਹੜਾ ਹੈ ਕੀਰਤਪੁਰ ਸਾਹਿਬ ਤੱਕ ਜਿਹੜੀਆਂ ਵੀ ਖੱਡਾਂ ਪੈਂਦੀਆਂ ਹਨ, ਉਹ ਸਾਰਾ ਹੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਇਸ ਸਮੇਂ ਅੱਗੇ ਮਿਲ ਰਿਹਾ ਹੈ।